ਮੋਦੀ, ਨਰਿੰਦਰ ਮੋਦੀ ਨਰਿੰਦਰ ਮੋਦੀ, ਨਰਿੰਦਰ ਮੋਦੀ,
ਦਲਿਤ ਵਿਰੋਧੀ, ਦਲਿਤ ਵਿਰੋਧੀ, ਦਲਿਤ ਵਿਰੋਧੀ, ਦਲਿਤ ਵਿਰੋਧੀ,
ਨਰਿੰਦਰ ਮੋਦੀ ਦਲਿਤ ਵਿਰੋਧੀ,
ਨਰਿੰਦਰ ਮੋਦੀ ਦਲਿਤ ਵਿਰੋਧੀ, ਨਰਿੰਦਰ ਮੋਦੀ ਦਲਿਤ ਵਿਰੋਧੀ, ਨਰਿੰਦਰ ਮੋਦੀ ਦਲਿਤ ਵਿਰੋਧੀ।
ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਦੇ ਕਾਤਲਾਂ ਨੂੰ ਮੋਦੀ ਨਰਿੰਦਰ ਮੋਦੀ ਨਰਿੰਦਰ ਮੋਦੀ ਨਰਿੰਦਰ ਮੋਦੀ
ਦਲਿਤ ਵਿਰੋਧੀ, ਦਲਿਤ ਵਿਰੋਧੀ, ਦਲਿਤ ਵਿਰੋਧੀ, ਦਲਿਤ ਵਿਰੋਧੀ, ਗ੍ਰਿਫਤਾਰ ਕਰੋ।
ਅੱਜ ਕਿਸ ਤਰ੍ਹਾਂ ਮੋਮਬੱਤੀਆਂ ਜਲਾ ਕੇ ਰੋਸ ਉਹ ਕੀਤਾ, ਕੀ ਵਜ੍ਹਾ ਕਾਰਨ?
ਅੱਜ ਸਾਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਜੋ ਦੇਸ਼ ਦੇ ਵਿੱਚ ਇਹੋ ਜਿਹੀ ਇੱਕ ਨਫ਼ਰਤ ਦੀ ਲਹਿਰ ਜਿਹੜੀ ਇਹ BJP ਦੀ ਸਰਕਾਰ ਦੇ ਸਮੇਂ ਦੇ ਵਿੱਚ ਪੈਦਾ ਹੋਈ ਹੈ, ਜਿੱਥੇ ਘੱਟ ਗਿਣਤੀਆਂ ਤੇ ਦਲਿਤਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਹ ਅਤਿਆਚਾਰ ਹੋ ਰਹੇ ਨੇ। ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇੱਕ ਨੌਜਵਾਨ ਨੂੰ ਕੁੱਟ ਕੇ ਉਸ ਦੇ ਜਿਹੜੇ ਅਪਰਾਧੀ ਸੀ ਉਹਨਾਂ ਦੇ ਪੈਰਾਂ ਦੇ ਧੁਆ ਕੇ ਉਹਨੂੰ ਪਾਣੀ ਪਿਲਾਇਆ ਗਿਆ। ਕਿਸ ਤਰੀਕੇ ਨਾਲ ਰਾਏਬਰੇਲੀ ਦੇ ਵਿੱਚ ਇੱਕ ਦਲਿਤ ਬੱਚੇ ਨੂੰ ਚੋਰੀ ਦੇ ਸ਼ੱਕ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਹਰਿਆਣੇ ਦੇ ਵਿੱਚ ਜੋ ADGP ਸਾਹਿਬ ਸੀ ਸਾਡੇ, ਉਹਨਾਂ ਨੂੰ ਇਹੋ ਜਿਹੇ ਅਤਿਆਚਾਰ ਤੇ ਉਹਨਾਂ ਦੇ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਗਈਆਂ, ਕਿਉਂਕਿ ਉਹ ਦਲਿਤ ਹੋਣ ਦੇ ਕਰਕੇ ਉਹਨਾਂ ਨੂੰ ਮਜਬੂਰ ਹੋਣਾ ਪਿਆ ਕਿ ਖੁਦਕੁਸ਼ੀ ਕਰਨ ਲਈ। ਇੱਕ ਦੇਸ਼ ਦੇ ਵਿੱਚ ਇੱਥੇ ADGP ਵਰਗੇ ਐਡੇ ਅਹੁਦੇ ਦੇ ਅਫਸਰ ਨੂੰ ਦਲਿਤ ਹੋਣ ਕਰਕੇ ਇਨਸਾਫ ਨਹੀਂ ਮਿਲ ਸਕਦਾ, ਤਾਂ ਹਿੰਦੁਸਤਾਨ ਦੇ ਵਿੱਚ ਅਸੀਂ ਦਲਿਤਾਂ ਤੇ ਜਿਹੜੇ ਘੱਟ ਗਿਣਤੀ ਦੇ ਲੋਕ ਹੈ, ਅਸੀਂ ਕਿਸੇ ਇਨਸਾਫ ਦੀ ਉਹਨਾਂ ਤੋਂ ਉਮੀਦ ਨਹੀਂ ਕਰ ਸਕਦੇ ਹਾਂ। ਤੇ ਸਾਨੂੰ ਅਫਸੋਸ ਇਹ ਹੈ ਕਿ ਅੱਜ 7 ਦਿਨ ਹੋ ਗਏ ADGP ਸਾਹਿਬ ਦੀ ਜਿਹੜੀ ਡੈੱਡ ਬਾਡੀ ਆ ਉਹ ਪਈ ਹੈ, ਉਹਦਾ ਸੰਸਕਾਰ ਨਹੀਂ ਹੋਇਆ। ਉਹਨਾਂ ਦੀ ਘਰਵਾਲੀ ਨਵਰੀਤ ਕੌਰ IAS ਹੈ ਜਿਹੜੀ ਆਪ ਗੁਹਾਰ ਲਾ ਰਹੀ ਹੈ ਚੀਫ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ। 7 ਦਿਨ ਹੋ ਗਏ ਅਜੇ ਤੱਕ ਕਿਸੇ ਐਡਮਿਨਿਸਟ੍ਰੇਸ਼ਨ ਦੇ ਕੰਨਾਂ ਦੇ ਉੱਪਰ ਜੂੰ ਨਹੀਂ ਮਰ ਕੇ ਖਿਸਕੀ। ਉਹਨਾਂ ਦੀ ਮੰਗ ਇਹੀ ਹੈ ਕਿ ਜਿਹੜੇ ਉਹਨਾਂ ਨੇ ADGP ਸਾਹਿਬ ਨੇ ਆਪਣਾ ਸੁਸਾਈਡ ਕਰਨ ਤੋਂ ਪਹਿਲਾਂ ਨੋਟ ਦੇ ਵਿੱਚ ਸਾਰੇ ਦੇ ਸਾਰੇ ਅਫਸਰਾਂ ਦਾ ਜ਼ਿਕਰ ਕੀਤਾ ਸੀ, ਉਹਨਾਂ ਦੀ ਨਾ ਕੋਈ ਗ੍ਰਿਫਤਾਰੀ ਹੋਈ ਹੈ, ਨਾ ਉਹਨਾਂ ਦੇ ਉੱਪਰ ਕੋਈ FIR ਦਰਜ ਹੋਈ ਹੈ। ਅੱਜ ਮੈਂ ਸਮਝਦਾ ਕਿ ਸਾਰੇ ਹਿੰਦੁਸਤਾਨ ਦੀ ਕਾਂਗਰਸ ਇਸ ਦਲਿਤ ਵਿਰੋਧੀ ਇਹਨਾਂ ਦੀਆਂ ਨੀਤੀਆਂ ਦੇ ਉੱਪਰ, ਇਹਨਾਂ ਦੀ ਤਾਂ ਕੋਸ਼ਿਸ਼ ਸੀ BJP ਦੀ ਸਰਕਾਰ ਦੀ ਕਿ ਇਹ ਤੋਂ ਪਹਿਲਾਂ ਕਿਸ ਤਰੀਕੇ ਨਾਲ ਅੰਬੇਦਕਰ ਜੀ ਦੇ ਜਿਹੜੇ ਜਿੱਥੇ ਸਟੈਚੂ ਬੁੱਤ ਲੱਗੇ ਸੀ ਉਹਨਾਂ ਦਾ ਅਪਮਾਨ ਕੀਤਾ ਗਿਆ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਖੰਡਿਤ ਕੀਤਾ ਗਿਆ, ਇਹ ਸਾਰੇ ਸੰਸਾਰ ਨੇ ਦੇਖਿਆ। ਵੋਟਾਂ ਦੇ ਸਮੇਂ ਦੇ ਦੌਰਾਨ ਮੋਦੀ ਸਾਹਿਬ ਦਾ ਜਿਹੜਾ ਵਾਅਦਾ ਸੀ 400 ਪਾਰ, ਤੇ ਉਹਦਾ ਮਕਸਦ ਹੀ ਇਹ ਸੀ ਕਿ ਅਸੀਂ ਅੰਬੇਦਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਨੂੰ ਉਹਨੂੰ ਬਦਲ ਦਈਏ। ਇਹਨਾਂ ਦੇ ਦਿਲਾਂ ਦੇ ਵਿੱਚ ਗਰੀਬਾਂ ਲਈ, ਦਲਿਤਾਂ ਲਈ, ਘੱਟ ਗਿਣਤੀਆਂ ਦੇ ਲਈ ਦੇਸ਼ ਦੇ ਵਿੱਚ ਇੱਕ ਨਫ਼ਰਤ ਦਾ ਮਾਹੌਲ ਪੈਦਾ ਕਰਕੇ ਜਿਹੜੇ ਰਾਜ ਕਰਨਾ ਚਾਹੁੰਦੇ ਨੇ, ਜਿਹੜੇ ਹਿੰਦੂ ਰਾਜ ਦੀਆਂ ਗੱਲਾਂ ਕਰਦੇ ਨੇ, ਹਿੰਦੂਤਵ ਦੀਆਂ ਗੱਲਾਂ ਕਰਨੇ ਆ। ਅਸੀਂ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਧਰਮ ਦੇ ਨਾਮ ਦੇ ਉੱਪਰ ਕਦੇ ਕੋਈ ਦੇਸ਼ ਤਰੱਕੀ ਨਹੀਂ ਕਰਦੇ ਹੁੰਦੇ। ਜੇਕਰ ਕਿਸੇ ਦੇਸ਼ ਦੇ ਧਰਮ ਦੇ ਨਾਮ ਦੇਸ਼ ਨੇ ਤਰੱਕੀ ਕਰਨੀ ਹੁੰਦੀ, ਅੱਜ ਪਾਕਿਸਤਾਨ ਬਹੁਤ ਵੱਡੀਆਂ ਤਰੱਕੀਆਂ ਤੇ ਬੁਲੰਦੀਆਂ ਦੇ ਉੱਪਰ ਪਹੁੰਚਿਆ ਹੁੰਦਾ। ਅੱਜ ਪਾਕਿਸਤਾਨ ਦਾ ਹਾਲਾਤ ਇਹੋ ਜਿਹੇ ਨੇ ਕਿ ਉੱਥੇ ਲੋਕਾਂ ਨੂੰ ਦੋ ਟਾਈਮ ਦੀ ਰੋਟੀ ਤੱਕ ਵੀ ਮੁਹੱਈਆ ਨਹੀਂ, ਉੱਥੇ ਕੋਈ ਲਾਅ ਐਂਡ ਆਰਡਰ ਦਾ ਕੋਈ ਨਹੀਂ, ਜਿੱਥੇ ਟੈਰਰਿਸਟਾਂ ਦਾ ਉੱਥੇ ਰਾਜ ਹੈ, ਜਿੱਥੇ ਇਸ ਪਾਕਿਸਤਾਨ ਜੋ ਧਰਮ ਦੇ ਨਾਮ ਦੇ ਉੱਪਰ ਬਣਿਆ ਸੀ, ਇਹ ਵੀ ਆਪਦੇ ਆਪ ਦੇ ਵਿੱਚ ਨਹੀਂ ਰਹਿ ਗਿਆ। ਇਸ ਦੇ ਵੀ ਟੋਟੇ ਹੋ ਕੇ ਬੰਗਲਾਦੇਸ਼ ਇਹਦੇ ਵਿੱਚੋਂ ਇੱਕ ਅੱਡ ਦੇਸ਼ ਬਣ ਗਿਆ। ਜਿਹੜੇ ਇਸ ਗੱਲ ਦੇ ਸਬੂਤ ਹੈ ਕਿ ਧਰਮ ਦੇ ਨਾਮ ਦੇ ਉੱਪਰ ਨਾ ਤਾਂ ਲੋਕਾਂ ਦੇ ਵਿੱਚ ਖੁਸ਼ਹਾਲੀ ਹੋ ਸਕਦੀ ਹੈ, ਨਾ ਦੇਸ਼ ਦੇ ਵਿੱਚ ਤਰੱਕੀ ਹੋ ਸਕਦੀ ਹੈ। ਸਗੋਂ ਇਹੋ ਜਿਹੇ ਨਫ਼ਰਤ ਦੇ ਮਾਹੌਲ ਦੇ ਨਾਲ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਨੌਜਵਾਨ ਅੱਜ ਬੇਰੁਜ਼ਗਾਰ ਹੈ, ਸਾਡੇ ਗਰੀਬ ਲੋਕ ਜਿਹੜੇ ਨੌਕਰੀਆਂ ਲਈ ਤਰਸ ਰਹੇ ਨੇ, ਅੱਜ ਸਾਡੇ ਵਪਾਰੀਆਂ ਦਾ ਵਪਾਰ ਦਾ ਜਿਸ ਤਰੀਕੇ ਦੇ ਨਾਲ ਨੁਕਸਾਨ ਹੋ ਰਿਹਾ, ਤੇ ਦੇਸ਼ ਦੀ ਤਰੱਕੀ ਦੇ ਲਈ ਸਭ ਤੋਂ ਪਹਿਲੀ ਗੱਲ ਜ਼ਰੂਰੀ ਅਮਨ ਤੇ ਸ਼ਾਂਤੀ ਹੁੰਦੀ ਹੈ। ਜਿਸ ਘਰ ਦੇ ਵਿੱਚ ਅਮਨ ਤੇ ਸ਼ਾਂਤੀ ਨਾ ਹੋਵੇ, ਉੱਥੇ ਜੇ ਲੱਖਾਂ ਕਰੋੜਾਂ ਰੁਪਏ ਵੀ ਹੋਣ ਤਾਂ ਉਹਨਾਂ ਦਾ ਵੀ ਕੋਈ ਵਜੂਦ ਨਹੀਂ ਰਹਿ ਜਾਂਦਾ। ਅੱਜ ਕਾਂਗਰਸ ਪਾਰਟੀ ਇਸ ਗੱਲ ਦੇ ਉੱਪਰ ਤਹੀ ਹੈ ਕਿ ਅਸੀਂ ਜਿੱਥੇ ਵੀ ਦੇਸ਼ ਦੇ ਵਿੱਚ ਕਿਸੇ ਦਲਿਤ ਦੇ ਉੱਪਰ, ਕਿਸੇ ਘੱਟ ਗਿਣਤੀ ਦੇ ਉੱਪਰ ਕੋਈ ਤਸ਼ੱਦਦ ਹੋਊਗਾ, ਕਿਸੇ ਗਰੀਬ ਦੇ ਉੱਪਰ, ਮਜ਼ਲੂਮ ਦੇ ਉੱਪਰ, ਜਿੱਥੇ ਵੀ ਕੋਈ ਹੋਊਗਾ, ਕਿ ਕਾਂਗਰਸ ਪਾਰਟੀ ਡਟ ਕੇ ਉੱਤੇ ਨਾਲ ਖੜੀ ਹੋਊਗੀ।
CANDLE ਮਾਰਚ ਕੱਢਿਆ, ਕੀ ਵਜ੍ਹਾ ਕਾਰਨ ਸੀ?
ਸਾਰੇ ਦੇਸ਼ ਦੇ ਵਿੱਚ ਜੋ ਪ੍ਰੋਟੈਸਟ ਚੱਲ ਰਿਹਾ ਹੈ, ਜੋ ਸਾਡੇ ਦਲਿਤਾਂ ਦੇ ਵਿਰੁੱਧ, ਮਾਈਨੋਰਿਟੀ ਦੇ ਖਿਲਾਫ ਤੇ BJP ਦੀ ਜਿਹੜੀ ਸੈਂਟਰ ਦੀ ਸਰਕਾਰ ਹੈ, ਜਿਹਦਾ ਵੱਖਵਾਇਆ ਉਹਨਾਂ ਦਾ ਰਵੱਈਆ ਹੈ, ਉਹ ਅੱਜ ਸਾਹਮਣੇ ਆਇਆ ਹੈ, ਜਦੋਂ ਹਰਿਆਣਾ ਦੇ ਵਿੱਚ ADGP level ਦੇ ਅਫਸਰ ਨੇ 8 ਪੇਜ ਦੀ, 8 ਸਫ਼ਿਆਂ ਦਾ ਸੁਸਾਈਡ ਨੋਟ ਲਿਖ ਕੇ ਪਿਛਲੇ 10, 15, 20 ਸਾਲਾਂ ਤੋਂ ਜੋ ਧੱਕਾ ਹੋ ਰਿਹਾ ਐਜ਼ ਦਲਿਤ ਕਰਕੇ ਉਹਨਾਂ ਨਾਲ, ਉਹ ਸਾਰਾ ਵੇਰਵਾ ਪਾਇਆ। ਉੱਥੋਂ ਪਤਾ ਲੱਗਦਾ ਹੈ ਕਿ IPS ਇਹਨਾਂ ਸੀਨੀਅਰ ਅਫਸਰ ਨਾਲ ਇਹਨਾਂ ਧੱਕਾ ਹੋ ਰਿਹਾ ਹੈ BJP ਦੀ ਸਰਕਾਰ ਜਿਹੜੀ 11 ਸਾਲਾਂ ਦੀ ਹਰਿਆਣੇ 'ਚ ਹੈ, ਤਾਂ ਆਮ ਗਰੀਬ ਨਾਲ ਕਿੰਨਾ ਕੁ ਧੱਕਾ ਹੋ ਰਿਹਾ ਹੋਣਾ ਜਿਹੜਾ ਅੰਦਰ ਦੀ ਅੰਦਰ ਪੀਸਿਆ ਜਾ ਰਿਹਾ ਹੋਣਾ। ਸਰ, ਇਹ ਹਰਿਆਣੇ ਦੀ ਗੱਲ ਹੀ ਨਹੀਂ, ਜਿਵੇਂ ਸੀਬੀਆਈ ਜੀ ਨੇ ਦੱਸਿਆ, ਰਾਏਬਰੇਲੀ 'ਚ ਹਰੀ ਪ੍ਰਕਾਸ਼ ਬਾਲਮੀਕ ਉਹ ਨਿਰਮਮ ਉਹਦੀ ਹੱਤਿਆ ਕੀਤੀ ਗਈ। ਮੱਧ ਪ੍ਰਦੇਸ਼ 'ਚ ਹੋ ਰਿਹਾ, ਦੇਸ਼ ਸਾਰੇ ਜਿੰਨੀਆਂ ਵੀ ਸਟੇਟਾਂ ਉਹੋ ਜਿਹਾ ਧੱਕਾ ਹੋ ਰਿਹਾ। ਉਹਦੇ ਖਿਲਾਫ ਖੜਗੇ ਜੀ ਦੇ ਰਹਿਨੁਮਾਈ 'ਚ, ਰਾਹੁਲ ਜੀ ਦੇ ਆਦੇਸ਼ ਔਰ ਰਾਜਾ ਵੜਿੰਗ ਜੀ ਨੇ ਜੋ ਆਹਵਾਨ ਕੀਤਾ, ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਲੈਵਲ ਤੇ CANDLE ਮਾਰਚ ਹੋਇਆ ਔਰ ਇੱਥੇ ਸੀਬੀਆਈ ਜੀ ਦੀ ਯੋਗ ਅਗਵਾਈ 'ਚ ਸਾਡੇ ਕਾਂਗਰਸ ਦੇ ਵਰਕਰ ਸੰਗਰੂਰ ਜ਼ਿਲ੍ਹੇ ਦੇ ਸਾਰੇ ਇਕੱਠੇ ਹੋਏ ਆ। ਇਹ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਲੜਾਈ ਜਾਰੀ ਰਹੂਗੀ। ਹੋਰ ਵੀ ਅਸੀਂ ਇਹਨੂੰ ਤੇਜ਼ ਕਰਕੇ ਅੱਗੇ ਵਧਾਵਾਂਗੇ।
ਕੀ ਕਹਿਣਾ ਚਾਹੋਗੇ, ਤੁਸੀਂ CANDLE ਮਾਰਚ ਕੱਢੀ?
CANDLE ਮਾਰਚ ਦੇਖੋ, BJP ਦੀ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚ, ਉਹ ਪਤਾ ਲੱਗ ਗਿਆ ਵੀ ਉਹ ਦਲਿਤ ਵਿਰੋਧੀ ਹੈ। ਪਹਿਲਾਂ 6 ਮਹੀਨੇ ਪਹਿਲਾਂ ਹਿੰਦੁਸਤਾਨ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੁਝ ਲੋਕ ਸਭਾ ਦੇ ਵਿੱਚ ਅਪਸ਼ਬਦ ਬੋਲੇ ਸੀ ਬਾਬਾ ਸਾਹਿਬ ਬਾਰੇ। ਉੱਥੋਂ ਤੁਸੀਂ ਲਾ ਸਕਦੇ ਹੋ ਵੀ ਇਹ ਜਿਹੜੀ ਸਰਕਾਰ ਹੈ ਸੈਂਟਰ ਦੀ, ਮੋਦੀ ਦੀ ਸਰਕਾਰ, ਉਹ ਪੂਰੀ ਦੀ ਪੂਰੀ ਦਲਿਤ ਵਿਰੋਧੀ ਹੈ। ਹੁਣ ਨਵਾਂ ਰੀਸੈਂਟਲੀ ਜਿਹੜਾ ਐਪੀਸੋਡ ਆਪਾਂ ਦੇਖਿਆ ਹੈ, ਆਈਪੀਐਸ ਆਫੀਸਰ ਨੇ ਜੋ 9-10 ਪੇਜਾਂ ਦੀ ਇੱਕ ਆਪਣਾ ਨੋਟ ਲਿਖ ਕੇ ਸੁਸਾਈਡ ਕੀਤਾ ਹੈ, ਉਹਦੇ ਉੱਤੇ ਕਾਰਵਾਈ ਨਹੀਂ ਹੋ ਰਹੀ। ਉਹਨਾਂ ਦੀ ਧਰਮ ਪਤਨੀ ਉਹ ਵੀ ਕਹਿ ਰਹੇ ਨੇ ਵੀ FIR ਦੇ ਵਿੱਚ ਚੇਂਜਸ ਕੀਤੀਆਂ ਜਾਣ, ਜਿਹੜੇ ਉੱਥੇ ਮੌਕੇ ਦੇ DGP ਨੇ ਸ਼ਤਰੂਜੀਤ ਸਿੰਘ, ਉਹਨਾਂ ਨੂੰ ਉੱਥੋਂ ਉਤਾਰਿਆ ਜਾਵੇ ਤੇ ਗ੍ਰਿਫਤਾਰ ਕੀਤਾ ਜਾਵੇ। ਇਹੀ ਸਾਡੀ ਮੰਗ ਹੈ। ਅੱਜ ਸਾਡੇ ਪੂਰੇ ਪੰਜਾਬ ਲੈਵਲ ਤੇ ਅਸੀਂ ਸਾਰੇ ਹੀ ਜਿੰਨੇ ਵੀ ਜ਼ਿਲ੍ਹਾ ਸਾਡੇ ਹੈਗੇ ਨੇ, ਜ਼ਿਲ੍ਹਾ ਕਾਂਗਰਸ ਦੇ ਸਾਰੇ ਆਫਿਸ ਬੀਅਰਰ ਇਕੱਠੇ ਹੋ ਕੇ, ਬਲਾਕ ਦੇ ਆਫਿਸ ਬੀਅਰਰ ਇਕੱਠੇ ਹੋ ਕੇ ਅੱਜ ਅਸੀਂ ਨੇ CANDLE ਮਾਰਚ ਕੱਢਿਆ।